ਮਿਸਾਲ ਦੇ ਤੌਰ ਤੇ ਲਫ਼ਜ਼ ਹੈ ਇਸ਼ਕ। ਹੁਣ ਅਸੀਂ ਆਪਣੇ ਗਾਣਿਆਂ ਤੇ ਤੇ ਆਮ ਬੋਲਚਾਲ 'ਚ ਇਸ਼ਕ ਬਹੁਤ ਵਰਤਨੇ ਆਂ, ਤੇ ਲੇਕਿਨ ਉਹ ਲੋਕਲ ਪੰਜਾਬੀ ਦਾ ਲਫ਼ਜ਼ ਨਹੀਂ ਹੈ, ਪਰ ਹੁਣ ਸਾਡੀ ਬੋਲੀ ਦਾ ਹਿੱਸਾ ਬਣ ਗਿਆ। ਤੇ ਸਾਨੂੰ ਵੇਖਣ ਦੀ ਇਹ ਲੋੜ ਹੈ ਕਿ ਜਿਹੜੇ ਲਫ਼ਜ਼ ਅਸੀਂ ਵਰਤ ਰਹੇ ਹਾਂ, ਉਹਨਾਂ ਦੀ ਥਾਂ ਤੇ ਠੇਠ ਪੰਜਾਬੀ ਦੇ ਲਫ਼ਜ਼ ਹੈ ਨੇ ਕਿ ਨਹੀਂ। ਜੇ ਹੈ ਨੇ ਤੇ ਉਹਨਾਂ ਨੂੰ ਵਰਤੋ, ਜੇ ਨਹੀਂ ਨੇ ਤੇ ਫਿਰ ਅੱਲਾ ਦਾ ਸ਼ੁਕਰ ਕਰੋ ਕਿ ਤੁਹਾਨੂੰ ਕਿਤੇ ਹੋਰੋਂ ਲੱਭ ਗਿਆ ਲਫ਼ਜ਼ ਤੇ ਉਹਨੂੰ ਹੀ ਫਿਰ ਵਰਤ ਲਓ। ਚਾਹੀਦੇ ਨੇ। ਤਾਂ ਸਭ ਤੋਂ ਪਹਿਲਾ ਲਫ਼ਜ਼ ਹੈ ਜਨਾਬ ਗਰਮ। ਗਰਮ ਲਫ਼ਜ਼ ਜਿਹੜਾ ਹੈ ਉਹ ਪੰਜਾਬੀ ਦਾ ਨਹੀਂ ਹੈ, ਸਿੰਪਲ ਜਿਹੀ ਗੱਲ ਹੈ। ਉਹਦੀ ਥਾਂ ਤੇ ਵਰਤਿਆ ਜਾਂਦਾ ਤੱਤਾ। ਉਂਝ ਹੀ ਦੂਜਾ ਲਫ਼ਜ਼ ਹੈ ਨੀਮ ਗਰਮ, ਤੇ ਨੀਮ ਗਰਮ ਦੀ ਥਾਂ ਤੇ ਹੁੰਦਾ ਹੈ ਕੋਸਾ। ਫਿਰ ਲਫ਼ਜ਼ ਹੈ ਜਨਾਬ ਸ਼ਲਵਾਰ ਤੇ ਕਮੀਜ਼। ਹੁਣ ਸ਼ਲਵਾਰ ਜਿਹੜਾ ਹੈ ਉਹ ਵੀ ਪੰਜਾਬੀ ਦਾ ਲਫ਼ਜ਼ ਨਹੀਂ ਹੈ, ਉਹਦੀ ਥਾਂ ਤੇ ਜਿਹੜਾ ਲਫ਼ਜ਼ ਪੰਜਾਬੀ 'ਚ ਵਰਤਿਆ ਜਾਂਦਾ ਉਹ ਹੈ ਸੁੱਥਣ, ਸੁੱਥਣ। ਤੇ ਕਮੀਜ਼ ਦੀ ਥਾਂ ਤੇ ਝੱਗਾ, ਝੱਗਾ। ਕੁਰਤਾ ਜਿਹੜਾ ਹੈ ਉਹ ਹੁੰਦਾ ਹੈ ਚੋਲਾ। ਆਸਾਨ ਹੁੰਦਾ ਹੈ ਸੌਖਾ ਤੇ ਮੁਸ਼ਕਿਲ ਹੁੰਦਾ ਹੈ ਔਖਾ। ਸਾਲ ਹੁੰਦਾ ਹੈ ਵਰ੍ਹ ਜਾਂ ਵਰ੍ਹਾ, ਤੇ ਤਾਕਤ ਹੁੰਦੀ ਹੈ ਢਿੱਲ, ਤੇ ਐਲਾਨ ਹੁੰਦਾ ਹੈ ਹੋਕਾ, ਹੋਕਾ। ਅੱਛਾ, ਇੱਕ ਲਫ਼ਜ਼ ਹੈ ਦਰਖਤ ਜਿਹੜਾ ਅਸੀਂ ਵਰਤਨੇ ਆਂ ਪੰਜਾਬੀ 'ਚ, ਤੇ ਇਹ ਫਾਰਸੀ ਪਾਸਿਓਂ ਆਇਆ, ਤੇ ਇਹਦਾ ਮੁਤਬਾਦਲ ਲਫ਼ਜ਼ ਜਿਹੜਾ ਹੈ ਉਹ ਪੰਜਾਬੀ 'ਚ, ਠੇਠ ਪੰਜਾਬੀ 'ਚ ਉਹ ਹੈ ਜਨਾਬ, ਉਹ ਹੈ ਰੁੱਖ, ਰੁੱਖ। ਤੇ ਖਸੂਸੀ ਮਤਲਬ ਸਵਾਦ ਦਾ ਵਰਤੋਂ, ਖੇ ਦਾ ਵਰਤੋਂ, ਠੀਕ ਹੈ, ਤੇ ਇਹ ਤੇ ਹੋ ਗਿਆ ਬਾਹਰਲਾ ਨਾ। ਤੇ ਖਸੂਸੀ ਮਤਲਬ ਖਾਸ ਤੋਂ ਖਸੂਸੀ, ਉਚੇਚਾ, ਉਚੇਚਾ। ਤੰਗ ਹੈ ਜਨਾਬ ਸੌੜਾ ਤੇ ਹਸਦ ਹੈ ਸਾੜਾ। ਦਰਦ ਪੀੜ, ਪੀੜ। ਬਦਸੂਰਤ ਕੋਝਾ, ਕੋਝਾ। ਤੇ ਖੂਬਸੂਰਤ ਸੁਨੱਖਾ ਜਾਂ ਫਿਰ ਸੋਹਣਾ। ਇਬਤਦਾਈ ਜਾਂ ਸ਼ੁਰੂਆਤੀ ਮੁੱਢਲਾ, ਮੁੱਢਲਾ। ਯਕੀਨ ਪਿੱਕ, ਪਿੱਕ। ਤੇ ਵਸੂਲੀ ਹੋ ਗਿਆ ਤੁਹਾਡਾ ਉਗਰਾਹੀ, ਉਗਰਾਹੀ। ਕਮਜ਼ੋਰ ਹੋ ਗਿਆ ਲਿੱਸਾ, ਲਿੱਸਾ। ਅਕਸਰ ਕਮਜ਼ੋਰ ਨੂੰ ਲੋਕ ਮਾੜਾ ਵੀ ਕਹਿੰਦੇ ਨੇ, ਪਰ ਉਹ ਹੋਰ ਸੈਂਸ ਹੈ। ਜਿਹੜਾ ਕਮਜ਼ੋਰੀ ਐਜ਼ ਇਨ ਫਿਜ਼ੀਕਲ ਕਮਜ਼ੋਰੀ, ਉਹਦੇ ਵਾਸਤੇ ਲਿੱਸਾ ਵਰਤਿਆ ਜਾਂਦਾ ਹੈ। ਅਕਲਮੰਦ ਹੋ ਗਿਆ ਜਨਾਬ ਤੁਹਾਡਾ ਸਿਆਣਾ। ਨਰਮ ਹੋ ਗਿਆ ਤੁਹਾਡਾ ਪੋਲਾ, ਤੇ ਸਖਤ ਹੋ ਗਿਆ ਪੀਡਾ, ਪੀਡਾ। ਅਕਸਰ ਕਹਿੰਦੇ ਨੇ ਨਾ ਪੱਕਾ ਪੀਡਾ ਬੱਚਾ।